ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਕਮਾਸਕਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5 ਪਸ਼ੂ ਵਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਠੀਕ ਠਾਕ ਵੀਰ ਜੀ।
ਵਧੀਆ ਚਾਹੀਦਾ ਬਾਈ। ਆਪਣਾ ਨਾਮ ਤੇ ਐਡਰੈਸ ਦੱਸਿਓ।
ਐਡਰੈਸ ਜ਼ਿਲ੍ਹਾ ਆਪਣਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ, ਪਿੰਡ ਕਮਾਸਕੇ।
ਅੱਛਾ ਜੀ।
ਫੋਨ ਨੰਬਰ 9147555609 ਜੀ।
ਠੀਕ ਆ ਜੀ। ਤੇ ਬਾਈ ਪਹਿਲੇ ਨੰਬਰ ਤੇ ਨੀਲੀ ਰਾਵੀ ਦੇ ਬਾਰੇ ਦੱਸਿਆ।
ਹਾਂਜੀ, ਇਹ ਸੂਣ ਵਾਲੀ ਹੈ ਜੀ।
ਕਿੰਨਾ ਟਾਈਮ ਖੜਦੀ ਹੈ ਜੀ?
ਇਹ ਵੀ ਜੀ ਹਫਤਾ ਲੈ ਜਾਊਗੀ।
ਅੱਛਾ ਜੀ।
ਦੁੱਧ ਪਹਿਲਾਂ ਨਹੀਂ 11-12 ਕਿਲੋ ਭਰਦੀ ਰਹੀ ਹੈ ਵੀ।
ਅੱਛਾ ਜੀ।
ਦੂਜੇ ਸੂਏ ਨੇ ਸੂਣਾ ਜੀ।
ਠੀਕ ਹੈ।
ਹਾਲੇ ਬਾਕੀ ਹਫਤਾ ਖੰਡ ਨੇ ਲੈ ਜਾਣਾ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਖੋਲ ਕੇ ਵਿਖਾਉਂਦੇ ਆ। ਕਰੋ ਜੀ ਫੇਸ ਕੁਆਲਿਟੀ ਚੈੱਕ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਟੇਢਾ ਕੱਟ ਆ ਗਿਆ ਵਾ। ਤੇ ਪਹਿਲੇ ਸੂਏ ਦਾ ਜਿਹੜਾ 11 ਤੋਂ 12 ਲੀਟਰ ਮਿਲਕ ਰਿਕਾਰਡ ਰਿਹਾ ਵਾ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ। ਤੇ ਐਤਕੀ ਚਲੋ ਕੋਈ ਚੰਗੀ ਸਾਂਭ ਕਰ ਲੂਗਾ ਤੇ ਦੁੱਧ ਚੰਗਾ ਕੱਢੀ ਜਾਊਗੀ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਜੇ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਸਾਰਾ ਹੀ ਕਵਰ ਕਰ ਜੂਗੀ ਕਰਮ ਵਾਲੀ। ਤੇ ਹਫ਼ਤੇ ਕੁ ਦੇ ਆਸ-ਪਾਸ ਆ ਜੇ ਟਾਈਮ ਖੜਦੀ ਆ। ਐਤਕੀ ਭਾਜੀ ਕਿੰਨਾ ਕੁ ਕੱਢ ਦੂ ਦੁੱਧ?
ਦੁੱਧ ਵਿੱਚ 13-14 ਕਿਲੋ ਦਈ ਜਾਊਗੀ, ਸਾਫ ਸੂਫ ਚੰਗੀ ਆ ਵੀ।
ਅੱਛਾ ਜੀ।
ਹਾਲੇ ਬਣੋ ਬਣੋ ਚੰਗੇ ਲੱਗੇ ਲੈ ਜਾਣੇ ਨੇ, ਹਫਤਾ ਲੈ ਜਾ, 8 ਦਿਨ ਲੈ ਜਾਊਗੀ।
ਅੱਛਾ ਜੀ।
ਹਾਂਜੀ।
ਠੀਕ ਹੈ, ਤੇ ਇਹਦਾ ਫਿਰ ਰੇਟ?
ਇਹਦਾ ਰੇਟ ਵੀ ਜੀ ਫੋਨ ਤੇ ਕਰਾਂਗੇ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਲਓ ਜੀ, ਇਹਦਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ। ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਫਿਰ?
ਇਹ ਤੀਜੇ ਨੰਬਰ ਝੋਟੀ ਸੂਣੀ ਆ ਜੀ।
ਅੱਛਾ ਜੀ।
ਪਹਿਲਾਂ ਨਹੀਂ 12-13 ਕਿਲੋ ਦਿੰਦੀ ਰਹੀ, ਦੁੱਧ 14 ਕਿਲੋ ਦੇਈ ਜਾਊਗੀ।
ਠੀਕ ਹੈ, ਤੀਸਰਾ ਸੂਆ।
ਹਾਂਜੀ, ਤੀਸਰੇ ਸੂਏ ਸੂਣਾ ਜੀ।
ਠੀਕ ਹੈ, ਠੀਕ ਹੈ ਜੀ। ਇਹ ਕਿੰਨਾ ਕੁ ਜੀ?
ਇਹ ਵੀ ਹਫਤਾ ਖੰਡ ਲੈ ਹੀ ਜਾਊਗੀ।
ਅੱਛਾ ਜੀ।
ਹਾਂਜੀ।
ਠੀਕ ਹੈ, ਖੋਲ ਦਿਓ ਵੀਰ ਜੀ ਇਹਨੂੰ ਫਿਰ। ਲਓ ਜੀ, ਇਹ ਵੀ ਹਫ਼ਤੇ ਕੁ ਦੇ ਆਸ-ਪਾਸ ਅਜੇ ਟਾਈਮ ਲੈ ਜੂਗੀ। ਇਹ ਵੀ ਥੋੜਾ ਜਿਹਾ ਨੀਲੀ ਦਾ ਰੱਖਦੀ ਆ ਪੱਖ। ਇਹ ਕਿੰਨੇ ਕੁ ਦੁੱਧ ਵਾਲੀ ਭਾਜੀ?
ਦੁੱਧ ਵੇਖੋ ਦੂਜਾ ਤੇ 12-13 ਕਿਲੋ ਚੋਂਦੇ ਰਹੇ ਕਿ ਤੀਸਰੇ ਸੂਏ ਸੂਣਾ, ਦੁੱਧ ਦੇ ਦੂਗੀ ਵੀਰ ਜੀ।
ਅੱਛਾ ਜੀ।
ਇੱਥੇ ਗੱਲ ਕਰਨਾ ਦੁੱਧ ਦੇ ਜਾਂਦੀ ਹੈ, ਤੀਜੇ ਸੂਏ ਸੂਣਾ ਨੇ।
ਠੀਕ ਹੈ, ਠੀਕ ਹੈ। ਲਓ ਜੀ, 12-13 ਲੀਟਰ ਜਿਹੜਾ ਦੁੱਧ ਭਰਦੀ ਪਈ ਹੈ ਕਰਮ ਵਾਲੀ ਤੇ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਇਹ ਵੀ ਖੜਦੀ ਹੈ ਜੇ। ਇਹ ਵੀ ਥੋੜਾ ਜਿਹਾ ਆ ਗਈ ਨੀਲੀ ਰਾਵੀ ਦਾ ਪੱਖ ਰੱਖਦੀ, ਬੱਲਾ ਮੱਥਾ ਕਹਿ ਸਕਦੇ ਆਪਾਂ। ਤੇ ਚਲੋ ਵੀ ਇਹ ਵੀ ਚੰਗੀ ਸਾਂਭ ਵਾਲਾ ਭਰਾ ਲੈ ਜੂਗਾ ਤੇ ਦੁੱਧ ਇਹ ਵੀ ਚੰਗਾ ਕੱਢੀ ਜਾਊਗੀ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਅਜੇ ਹਵਾਨੇ ਤੇ ਕਾਫੀ ਆ ਤੇ ਸੂਣ ਤੱਕ ਜਿਹੜਾ ਹਵਾਨਾ ਵੀ ਚੰਗਾ ਬਣਾ ਜੂਗੀ। ਤੇ ਲਾਗੇ ਦਾ ਆਪਾਂ ਚੈੱਕ ਕਰਾ ਦਿੰਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ।
ਥਣਾਂ ਵੀ ਜੀ ਬੜਾ ਦਿਖਾ ਦਿਓ, ਪਿਛਲੇ ਸੂਏ ਦੇ ਨਾ ਦੰਦੀ ਵੱਢੀ, ਬੱਚੇ ਨੇ ਅਰਮਾਨ ਆਇਆ ਏ।
ਅੱਛਾ ਜੀ।
ਥੋੜਾ ਥਣ ਭਰ ਰਾਤੇ, ਬਾਕੀ ਥਣਾਂ ਥੁਣਾਂ ਦੀ ਨਹੀਂ ਗੱਲ ਕੋਈ ਹੈਗੀ ਵੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਪਿਛਲੇ ਸੂਏ ਦੇ ਦੰਦੀ ਵੱਢੀ ਹੈ ਜੀ।
ਇਹਦਾ ਬਾਈ ਜੀ? ਅੱਛਾ ਅੱਛਾ, ਠੀਕ ਹੈ, ਕੋਈ ਨਹੀਂ। ਇਹਦਾ ਮੁੱਲ ਬਾਈ ਜੀ?
ਮੁੱਲ ਮੈਂ ਨਾ ਵੀਰ ਜੀ 85,000 ਦੇ ਦਈਏ ਜੀ।
ਕਰ ਦਈਏ ਹਾਂ ਨਾ ਜੀ।
80,000 ਦੇ ਦਾਂਗੇ ਜੀ।
ਕਰ ਦਈਏ ਅੰਦਰ 80 ਨੂੰ ਮੈਂ ਦੇਣਾ।
75,000 ਦੇ ਵਿੱਚ ਹਾਂ ਨਾ ਹੋ ਜਾਊਗੀ ਵੀ।
ਠੀਕ ਹੈ, ਲਓ ਜੀ, 75,000 ਦੀ ਤੇ ਦੁੱਧ 12-13 ਲੀਟਰ ਜਿਹੜਾ ਬਾਹਰ।
ਹਾਂਜੀ। ਤੀਜਾ ਸੂਆ, ਚੰਗੀ ਮੈਂਹ, ਦੁੱਧ 13-14 ਕਿਲੋ ਦੇਈ ਜਾਊਗੀ ਜੀ।
ਅੱਛਾ ਜੀ।
ਤੀਸਰੇ ਸੂਣਾ ਜੀ ਇਹਨੇ।
ਠੀਕ ਹੈ, ਠੀਕ ਹੈ। ਤੇ ਭਾਈ ਤੀਜੇ ਨੰਬਰ ਤੇ?
ਹਾਂਜੀ।
ਤੀਸਰੇ ਨੰਬਰ ਤੇ ਆਪਣੇ ਸੂਈ ਆ ਜੋ ਵੀ ਤੀਜੇ ਸੂਏ ਸੂਈ ਆ ਜੀ।
ਅੱਛਾ ਜੀ।
ਦੁੱਧ ਦੇ ਥੱਲੇ 11 ਤੋਂ 12 ਕਿਲੋ ਆ ਵੀ। 11 ਕਿਲੋ ਦੀ ਮੰਨ ਕੇ ਲੈ ਲੈ ਆਪਣੀ ਚੋ ਜਾ ਕੇ ਚਵਾਈ ਚੂਈ ਚੰਗੀ ਲਈ, ਤਾਜ਼ੀ ਸੂਈ ਪੰਜਾਂ ਚੌਂ ਦਿਨਾਂ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਬਿਲਕੁਲ ਇਹ ਵੀ ਤਾਜ਼ੀ ਸੂਈ ਹੈ, 4 ਤੋਂ 5 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਤੇ 11-12 ਲੀਟਰ ਦੁੱਧ ਤਿਆਰ।
ਖੋਲੋ।
ਤੇ ਸੂਆ ਤੀਸਰਾ ਸੂਈ।
ਤੀਸਰੇ ਸੂਏ ਜੀ।
ਠੀਕ ਹੈ ਜੀ। ਲਓ ਜੀ, ਸੂਆ ਤੀਸਰਾ ਸੂਈ ਜਿਹਦੇ ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ। ਠੀਕ ਹੈ। ਕੱਟੀ ਕੱਟਾ ਜੇ ਪਿੱਛੇ?
ਇਹ ਕੱਟਾ ਜੀ, ਕੱਟਾ ਕੱਟੀ ਕੱਟੀ ਜੋ
ਠੀਕ ਆ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ, ਉਹ ਵੀ ਦਿਖਾ ਦਿੰਨੇ ਆਪਾਂ ਲਾਗੇ ਤੋਂ। ਬਾਕੀ ਥਣ ਥੁਣ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਵਾ, ਐਨ ਕੱਲਾ ਕੱਲਾ ਚੌਵਾਂ ਨੁੱਕਰਾਂ ਤੇ ਲੱਗਾ ਪਿਆ।
ਇਕੱਠਾ ਹੀ।
ਕੱਟਾ।
ਕੱਟਾ ਕੱਟਾ ਜੀ, ਕੱਟਾ ਮਗਰ ਮਰ ਕੇ।
ਅੱਛਾ ਅੱਛਾ, ਚੱਲ ਕੋਈ ਨਹੀਂ।
ਆ
ਮੇਲ ਕਾਫ ਆ ਗਿਆ ਤੇ ਹੈ ਸਿੰਗਲ ਹੱਡੀ ਆ ਕਰਮ ਵਾਲੀ। ਇਹ ਕਿੰਨਾ ਕੁ ਭਾਜੀ ਭਰੀ ਜਾਊ ਦੁੱਧ?
ਦੁੱਧ 12 ਕਿਲੋ ਦਈ ਜਾਊਗੀ, ਹੁਣ ਵੀ 11 ਕਿਲੋ ਖੁੱਲਾ ਡੁੱਲਾ ਹੋਊਗਾ, ਤਾਜ਼ੀ ਸੂਈ ਜੋ, ਮਗਰ ਕੱਟਾ ਜੋ,
ਅੱਛਾ ਜੀ, ਠੀਕ ਆ ਜੀ। ਮੇਲ ਕਾਫ ਤੇ ਆਹ ਵਾਲਾ ਤੁਸੀਂ ਵੇਖ ਸਕਦੇ
ਇਹੋ ਹੀ ਆ।
ਆਹ ਕੱਟਾ ਜੋ।
ਜੀ, ਬਿਲਕੁਲ ਤਾਜ਼ਾ ਵਾ।
ਹਾਂਜੀ,
ਤੇ ਚਲੋ ਕੋਈ ਚੰਗੀ ਸਾਂਭ ਵਾਲਾ ਵੀਰ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊਗੀ। ਬਾਕੀ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ।
ਆਪਣੇ ਦੇ ਵਿੱਚ ਰਾਤੀ ਆਈ ਆ ਕਿ ਕੱਲ ਆਪਾਂ ਵੀਡੀਓ ਪਈ, ਕੱਲ ਜਿਹੜਾ ਮਾਲ ਵੇਚ ਗਿਆ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇਹਦਾ ਬਾਈ ਜੀ ਮੁੱਲ
ਇਹਦਾ ਮੁੱਲ ਵੀ ਜੀ 75,000 ਜੋ,
ਕਰੀਏ ਜਾਇਜ਼ ਜਿਹਾ, ਇਹ ਵੀ 70 ਕਰਦੀ ਅੰਦਰ।
70 ਦੀ ਦੇ ਦਈਏ ਜੀ। 65,000 ਦੇ ਵਿੱਚ ਹਾਂ ਨਾ ਹੀ ਦੇ ਦਾਂਗੇ।
ਅੱਛਾ ਜੀ,
ਆਪਣੀ ਚੋ ਕੇ ਬੰਦਾ ਫਿਰ 10 11 ਕਿਲੋ ਦੁੱਧ ਖੁੱਲਾ ਡੁੱਲਾ ਹੀ ਹੈਗਾ ਜੀ।
ਠੀਕ ਹੈ, ਠੀਕ ਹੈ। ਲਓ ਜੀ,
ਤਾਜ਼ੀ ਸੂਈ ਜਾਓ, ਬੱਚਾ ਚੋ ਪੰਜਾਂ ਦਿਨਾਂ ਦੀ ਜੀ।
ਠੀਕ ਆ ਜੀ, 65,000 ਦੀ ਤੇ ਬਿਲਕੁਲ ਜਿਹੜਾ ਨਾਰਮਲ ਰੇਟ ਆ ਤੇ 11-12 ਲੀਟਰ ਦੁੱਧ ਭਰੀ ਜਾਊਗੀ। ਤੇ ਚੌਥੇ ਨੰਬਰ ਤੇ ਭਾਜੀ?
ਚੌਥੇ ਨੰਬਰ ਦੇ ਵਿੱਚ ਮੈਂ ਸੂਈ ਜੋ 20 ਦਿਨਾਂ ਦੀ ਸੂਈ ਜੋ, ਗੰਦ ਡਈ ਜੋ ਮਾਰਨ, ਪਰ ਬੱਚਾ ਗਿਆ ਜੋ ਮਾਰ, ਤੇ ਦੁੱਧ ਦੇ ਥੱਲੇ 10 ਕਿਲੋ ਜੋ,
ਅੱਛਾ ਜੀ, ਠੀਕ ਆ, ਠੀਕ ਆ ਜੀ। ਲਓ ਜੀ, ਦੁੱਧ 10 ਲੀਟਰ।
ਤੇ ਇਹ ਸ਼ਾਮਾਂ ਨੂੰ ਥਾਪੀ ਦੇ ਜੋ।
ਅੱਛਾ ਜੀ,
ਹਾਂਜੀ, ਆਪਣੇ
ਸਵੇਰੇ।
ਠੀਕ ਹੈ,
ਤਾਂ ਕੱਲ ਆਈ ਹੈ, ਸਵੇਰੇ ਟੀਕਾ ਲਵਾ ਲੈਂਦੀ ਹਲੇ ਤੇ ਦਿਹਾੜੀ ਡੰਗ ਨੂੰ ਆਜੂ, ਸਾਫ ਸੂਫ ਹੋ ਗਈ ਫਿਰ ਆਜੂਗੀ ਨਾਲੇ ਫੇਰ ਜੀ ਗੱਲ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇੱਕ ਟਾਈਮ ਬਾਈ ਕਹਿੰਦਾ ਕਿ ਟੀਕਾ ਲਾਉਂਦੀ ਤੇ ਇੱਕ ਟਾਈਮ ਪਹਾੜੇ ਤੇ ਥਾਪੀ ਤੇ।
ਦੁੱਧ ਦੇ ਥੱਲੇ 10 ਕਿਲੋ ਖੁੱਲਾ ਤਾਂ ਚੱਡਾ ਘੱਟ ਦਿਖਾਉਂਦੀ ਦੁੱਧ ਹੈਗਾ।
ਅੱਛਾ ਜੀ, ਇਹ ਕਿੰਨਵਾਂ ਸੂਆ ਸੂਈ?
ਇਹ ਵੀ ਤੀਸਰੇ ਸੂਏ ਜੋ।
ਠੀਕ ਆ। ਲਓ ਜੀ, ਸੂਆ ਵੀ ਤੀਸਰਾ ਸੂਈ ਆ ਤੇ ਜਵਾਕ ਇਹਦਾ ਗਿਆ ਜੇ ਮਰ, ਤੇ ਮੈਲਾ ਮੂਲਾ ਹਜੇ ਨਹੀਂ ਜੇ ਮਾਰਨ, ਕਰਮ ਵਾਲੀ ਬਿਲਕੁਲ ਤਾਜ਼ੀ ਆ। ਇਹ ਕਿੰਨਾ ਕੁ ਭਰੀ ਜਾਊ?
ਇਹ ਮਗਾਈ ਪਰ ਆਪਾਂ ਦਰੇ ਥੋੜੀ ਨਾ ਚੋ ਕੇ ਬੰਦੇ ਨੂੰ ਮੈਂ ਘਲਾਤੀ ਜੋ ਵੀ।
ਅੱਛਾ ਜੀ, ਇਹ ਕਿੰਨਾ ਕੁ ਭਰੀ ਜਾਊਗੀ?
ਹਾਂਜੀ, ਦੁੱਧ ਵਿੱਚ 12 13 ਕਿਲੋ ਦਹੀਂ ਜਾਊਗੀ ਤੇ ਸੂਆ ਮੈਂ ਰੰਗ ਪਾਲਸ਼ ਵਾਲੀ ਚੰਗੀ, ਮੈਂ ਵੱਡੀ ਵੱਡੀ ਚੰਗੀ ਹੈ।
ਠੀਕ ਹੈ, ਠੀਕ ਆ ਜੀ। ਜੈਡ ਬਲੈਕ ਆ ਗਈ ਜੇ, ਪੂਛ ਤੱਕ ਜਿਹੜੇ ਵਾਲ ਮੇਰੇ ਨਾਲ ਕਾਲੇ ਆ ਉਹਦੇ ਦੇ ਹੈਗੇ ਨਾ ਥੋੜੇ ਜਿਹੇ ਚਿੱਟੇ।
ਹੂੰ।
ਹਾਂਜੀ,
ਠੀਕ ਹੈ ਜੀ, 10 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਇਹਦੇ ਕੋਲ ਤਿਆਰ। ਤੇ ਚਲੋ ਇਹ ਵੀ ਕੋਈ ਚੰਗੀ ਸਾਂਭ ਵਾਲਾ ਲੈ ਜੂ ਭਰਾ ਤੇ ਚਲੋ ਦੁੱਧ ਚੰਗਾ ਕੱਢੀ ਜਾਊਗੀ। ਇਹ ਵੀ ਸਿੰਗਲ ਹੱਡੀ ਆ ਗਈ ਕਰਮ ਵਾਲੀ ਤੇ ਕੱਦ ਕੁੱਦ ਜਿਹੜਾ ਚੰਗਾ ਵਾ।
ਇਹ ਜਿਹੜੇ ਵਿੱਚ ਥੋੜੀ ਚੋਕ ਕੇ ਬੰਦੇ ਘਲਾਤੀ, ਇਹਨੂੰ ਵੀਡੀਓ ਫੇਰ ਪਾਉਣੀ, ਪਰ ਉਹਨਾਂ ਦਾ ਮੇਰਾ ਦੁੱਧ ਨਹੀਂ ਹੈਗਾ ਵੀ, ਘਰ ਵਾਲੇ ਤੋਂ ਲਈ ਆ, ਬੱਚਾ ਗਿਆ ਜੋ ਮਰ ਵੀ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਦੁੱਧ ਹੁਣ 10 ਕਿਲੋ ਖੁੱਲਾ ਡੁੱਲਾ ਹੋਊਗਾ ਵੀ।
ਚਲੋ
ਸ਼ਾਮਾਂ ਨੂੰ ਪਹਾੜੇ ਦੇ ਦਿਨੇ ਟੀਕੇ ਦੇ ਦਿਹਾੜੀ ਨੂੰ ਆ ਜਾਊ ਪਹਾੜੇ ਦੇ ਮਿੱਠੀ ਮੈਂ ਦਾ ਚਵਾਈ ਚੂਈ ਚੰਗੀ ਲੱਗੀ ਹੈ ਜੀ।
ਠੀਕ ਆ, ਠੀਕ ਆ, ਠੀਕ ਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ, ਇਹਦਾ ਮੁੱਲ ਵੀ 80,000 ਦੀ ਨਾ ਦੇ ਦਈਏ।
ਚਲੋ ਛੱਡ ਦਈਏ, ਜਾਇਜ਼ ਜਿਹਾ ਕਰ ਦਈਏ।
75 ਦੀ ਦੇ ਦਈਏ ਜੀ।
ਹੋਰ ਛੱਡ ਦਿਓ।
70,000 ਦੀ ਹਾਂ ਨਾ ਹੀ ਦੇ ਦਾਂਗੇ।
ਠੀਕ ਹੈ ਜੀ। ਲਓ ਜੀ।
ਛੋੜ 500 ਵਿੱਚੋਂ ਜੀ।
ਠੀਕ ਆ, ਲਓ ਜੀ, 70,000 ਦੇ ਵਿੱਚੋਂ 500 ਰੁਪਈਆ ਵੀਰ ਕਹਿੰਦਾ ਕਿ ਛੋਟ ਕਰ ਦਾਂਗੇ। ਤੇ ਜਵਾਕ ਇਹਦਾ ਗਿਆ ਜੇ ਮਰ, ਤੇ ਬਾਕੀ ਦੁੱਧ ਇਸ ਟਾਈਮ ਜਿਹੜਾ 10 ਲੀਟਰ ਇੱਕੋ ਪੱਕਾ ਤਿਆਰ ਆ। ਤੇ ਭਾਜੀ, ਪੰਜਵੇਂ ਨੰਬਰ ਤੇ ਕਿਵੇਂ ਝੋਟੀ?
ਇਹ ਪੰਜਵੇਂ ਨੰਬਰ ਤੇ ਜੀ, ਇਹਨੇ ਵੀ ਝੋਟੀ ਦੇ ਤੀਸਰੇ ਸੂਏ ਸੂਣਾ ਜੀ।
ਅੱਛਾ ਜੀ।
ਤੇ ਦੁੱਧ 18 ਤੋਂ 19 ਕਿਲੋ ਦਿੰਦੀ ਜਿਹੜੀ ਗੱਲ ਜੋ। ਬਾਕੀ ਦੇ ਦਿੰਦੇ ਵੀ ਹਫਤਾ 10 ਦਿਨ ਲੈ ਜਾਣੇ ਜੋ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਲਓ ਜੀ, ਕੱਦ ਕੁੱਦ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ ਵਾ। ਇਹ ਵੀ ਹਫਤੇ ਕੁ ਦੇ ਆਸ-ਪਾਸ ਜਿਹੜਾ ਜੇ ਟਾਈਮ ਲੈ ਜਾਊਗੀ ਤੇ 17 18 ਲੀਟਰ ਦੁੱਧ।
ਹਾਂਜੀ, 17 18 ਕਿਲੋ ਆਪਾਂ ਗਾਰੰਟੀ ਦੇ ਦਾਂਗੇ ਜਿਹੜੀ ਗੱਲ ਹੈ ਜੀ।
ਅੱਛਾ ਜੀ। ਤੇ ਖੋਲ ਦਿਓ ਵੀਰ ਜੀ ਇਹਨੂੰ ਵੀ। ਲਓ ਜੀ, 17 18 ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਗਾਰੰਟੀ ਦੇ ਨਾਲ ਲਿਖ ਕੇ ਦੇ ਦਿਆਂਗੇ।
ਬਹੁਤ ਵੱਡੀ ਬੁੱਢੀ ਬੜੀ ਹੈ, ਮੈਂ ਵੀ ਅੱਜ ਰਾਤੀ ਆਪਣੇ ਤੋਂ ਆਈ ਹੈ।
ਅੱਛਾ ਜੀ। ਲਓ ਜੀ, ਬਾਕੀ ਲਾਗੇ ਤੋਂ ਚੈੱਕ ਕਰਾਉਂਦੇ ਆ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। 17 ਤੋਂ 18 ਲੀਟਰ ਜਿਹੜਾ ਦੁੱਧ ਭਰਿਆ ਪਿਛਲੇ ਸੂਏ ਦਾ ਹੀ ਇਹਨੇ। ਤੇ ਕੱਦ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ, ਐਨ ਮੋਹਰਾ ਨਸਲ ਦੀ ਝੋਟੀ ਆ ਗਈ ਆ। ਕਰੋ ਜੀ ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਲਾਗੇ ਤੋਂ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗਿਆ ਪਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਕਰੂਗੇ ਨਾ, ਚੱਲ ਕੋਈ ਗੱਲ ਨਹੀਂ। ਲਓ ਜੀ, ਥਣਾਂ ਦਾ ਸਾਈਜ਼ ਗਿਆ ਜਿਹੜਾ ਐਨ ਗਿੱਠ ਗਿੱਠ ਦੇ ਹਿਸਾਬ ਨਾਲ ਲੱਗਾ ਪਿਆ ਵਾ। ਤੇ ਇਹਦਾ ਬਾਈ ਜੀ ਮੁੱਲ?
ਮੁੱਲ ਵੀ ਜੀ ਤੁਹਾਨੂੰ ਪਤਾ 18 ਨਿਕਲਣੀ, ਮੈਂ ਲੈਣ ਜਾਈਏ ਤਾਂ ਬਸ ਦੋ ਦੋ ਲੋਕ ਬਾਹਰ ਹੀ ਮੰਗਦੇ ਆ।
ਹਾਂਜੀ ਹਾਂਜੀ।
ਮੈਂ ਤਾਂ ਨਾ 1.75 ਦੀ ਦੇ ਦਈਏ ਵੀ।
ਕਰ ਦੋ ਹਾਂ ਨਾ ਹੀ।
1.70 ਦੀ ਦੇ ਦਈਏ ਵੀ।
ਜਿੱਥੇ ਕੋ ਵਾਰਾ ਖਾਂਦੀ ਐਂਡ ਹੀ ਦੱਸਦੀ ਹੈ।
1,60,000 ਦੀ ਹਾਂ ਨਾ ਹੀ ਦੇ ਦਾਂਗੇ ਵੀਰ ਜੀ।
ਅੱਛਾ ਜੀ।
ਹਾਂ ਨਾ ਹੀ।
ਠੀਕ ਹੈ, ਲਓ ਜੀ।
ਦੁੱਧ 18 19 ਕਿਲੋ ਦੁੱਧ, ਜੇ ਘੱਟ ਦਵੇ ਤਾਂ ਆਪਾਂ ਜ਼ਿੰਮੇਵਾਰ ਜਿਹੜੀ ਗੱਲ ਹੈ ਜੀ।
ਠੀਕ ਹੈ, ਠੀਕ ਹੈ। ਲਓ ਜੀ, ਵੀਡੀਓ ਸਾਂਭ ਕੇ ਰੱਖ ਲਿਓ। ਬਾਈ ਕਹਿੰਦਾ ਕਿ 18 ਲੀਟਰ ਦੁੱਧ ਨਾ ਭਰੇ ਤੇ ਆਪਾਂ ਜ਼ਿੰਮੇਵਾਰ ਆ, ਬਾਕੀ ਗਰੰਟੀ ਦੇ ਹਿਸਾਬ ਨਾਲ ਹੀ ਬਾਈ ਦੇ ਦੂਗਾ।
ਸੂਈ ਸਵਾਈ ਨੂੰ ਤੁਹਾਨੂੰ ਪਤਾ ਢਾਈ ਮੰਗੀ ਜਾਂਦੇ, ਤਿੰਨ ਮੰਗੀ ਜਾਂਦੇ, ਹੁਣ ਜਾਂ ਸਾਂਭਣੀ ਪੈਣੀ, ਸਾਂਭ ਛੱਡਣੀ ਪੈਣੀ ਅਗਲੇ ਨੂੰ।
ਠੀਕ ਹੈ, ਠੀਕ ਹੈ। 10 ਕੁ ਲੈ ਜਾਊ ਦਿਨ ਮੈਂ ਥਾਣਾ।
ਹਾਂਜੀ, ਅੱਧੇ ਨੇ ਕੱਢ ਜਾਣੇ ਜੋ।
ਠੀਕ ਹੈ, ਠੀਕ ਹੈ। ਲਓ ਜੀ, 10 ਕੁ ਦਿਨ ਮੰਨ ਕੇ ਚੱਲੋ ਵੀ ਲੈ ਜਾਊਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਸਾਰੀਆਂ ਕਵਰ ਕਰ ਜੂਗੀ।
ਵੱਡੀ ਬੁੱਢੀ ਬੜੀ ਹੈ ਝੋਟੀ ਵੀ।
ਤੇ ਪਸ਼ੂ ਵੀਰ ਦੇ ਕੋਲ ਚਲੋ ਚੰਗੇ ਆ, ਬਿਲਕੁਲ ਹੀ ਨਾਰਮਲ ਰੇਟ ਤੇ ਪਾਤੇ ਵੀਰ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।